ਐਸਪੀ ਡੀ ਬਠਿੰਡਾ ਅਜੇ ਗਾਂਧੀ ਨੇ ਕੀਤੀ ਪ੍ਰੈਸ ਕਾਨਫਰੰਸ। ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਉਹਨਾਂ ਨੇ ਦੱਸਿਆ ਕਿ ਡੀਜ਼ਲ ਵਾਲੇ ਕੈਂਟਰਾਂ ਵਿੱਚੋਂ ਡੀਜ਼ਲ ਚੋਰੀ ਕਰਕੇ ਸਸਤੇ ਰੇਟ ਵਿੱਚ ਵੇਚਣ ਵਾਲੇ ਚਾਰ ਵਿਅਕਤੀ ਬਠਿੰਡਾ ਪੁਲਿਸ ਨੇ ਕੀਤੇ ਕਾਬੂ। ਦੋਸ਼ੀਆਂ ਕੋਲੋਂ 400 ਲੀਟਰ ਡੀਜ਼ਲ ਬਰਾਮਦ ਕੀਤਾ ਗਿਆ ਹੈ। ਆਓ ਦੇਖਦੇ ਹਾਂ ਪ੍ਰੈਸ ਕਾਨਫਰੰਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਐਸਪੀ ਡੀ ਅਜੇ ਗਾਂਧੀ ਨੇ ਇਸ ਕੇਸ ਬਾਰੇ ਹੋਰ ਕੀ ਦਿੱਤੀ ਜਾਣਕਾਰੀ।
ਅੱਜ ਅਰਲੀ ਮਾਰਨਿੰਗ ਜਿਹੜੀ ਹੈ ਸੀਆਈਏ ਦੀ ਟੀਮਾਂ ਨੇ ਜਿਹੜੇ ਇੰਡੀਅਨ ਆਇਲ ਦੇ ਡਿਪੂ ਨੇ, ਉਹਨਾਂ ਦੇ ਆਸੇ-ਪਾਸੇ ਢਾਬੇ ਨੇ, ਉੱਥੇ ਸਰਚ ਕੀਤੀ ਗਈ ਸੀ ਤੇ ਸਰਚ ਦੇ ਦੌਰਾਨ ਚੋਰੀ ਦੇ ਡੀਜ਼ਲ ਜਿਹੜਾ ਹੈ ਉਹਨਾਂ ਨੇ ਸਟੋਰ ਕੀਤਾ ਹੋਇਆ ਸੀ ਤੇ ਉਹ ਬਰਾਮਦ ਕੀਤਾ ਹੈ। ਉਹਦੇ ਸੰਬੰਧੀ ਸੀਆਈਏ ਸਟਾਫ 1 ਵੱਲੋਂ ਤਿੰਨ ਤੇ ਸੀਆਈਏ ਸਟਾਫ 2 ਵੱਲੋਂ ਇੱਕ ਐਫਆਈਆਰ ਰਜਿਸਟਰ ਕੀਤੀ ਗਈ ਹੈ। ਟੋਟਲ ਇਹਦੇ ਵਿੱਚ ਚਾਰ ਦੋਸ਼ੀ ਨੇ ਤੇ 400 ਲੀਟਰ ਦੇ ਕਰੀਬ ਡੀਜ਼ਲ ਬਰਾਮਦ ਹੋਇਆ ਹੈ।
ਕਿੱਥੋਂ ਕੱਢਦੇ ਸਰ ਇਹ ਡੀਜ਼ਲ ਇਹ?
ਇਹ ਟਰੱਕਾਂ ਚੋਂ ਹੀ ਕੱਢਦੇ ਸੀ। ਹਜੇ ਤੱਕ ਤਾਂ ਆਹੀ ਗੱਲ ਸਾਹਮਣੇ ਆਈ ਹੈ ਕਿ ਇਹ ਟਰੱਕਾਂ ਚੋਂ ਕੱਢਦੇ ਸੀ।
ਤੇ ਕਹਾਂ ਕਿੰਨੇ ਦਾ ਵੇਚਦੇ ਸੀ ਇਹ?
ਉਹ ਸਾਰਾ ਹਜੇ ਅਸੀਂ ਇਹਨਾਂ ਦੀ ਪੁੱਛਗਿੱਛ ਦੌਰਾਨ ਵੈਰੀਫਾਈ ਕਰਕੇ ਤੁਹਾਨੂੰ ਦੱਸਾਂਗੇ। ਇਹਨਾਂ ਨੂੰ ਹੁਣ ਅਸੀਂ ਪੇਸ਼ ਕਰਨ ਲੱਗੇ ਹਾਂ ਜੱਜ ਸਾਹਿਬ ਦੇ ਸਾਹਮਣੇ, ਫਿਰ ਇਹਨਾਂ ਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਅੱਗੇ ਦੀ ਜਿਹੜੀ ਤਫਤੀਸ਼ ਹੈ ਉਹ ਸਾਰੀ ਅਮਲ 'ਚ ਲਿਆਵਾਂਗੇ।
ਸਰ, ਕ੍ਰਾਈਮ ਕਰਨ ਵਾਲੇ ਜਿਹੜੇ ਵਿਅਕਤੀ ਹੈ ਤੇ ਨਸ਼ਾ ਵੇਚਣ ਵਾਲੇ ਵਿਅਕਤੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕ੍ਰਾਈਮ ਕਰਨ ਵਾਲੇ ਜਿਹੜੇ ਵਿਅਕਤੀ ਹੈਗੇ, ਉਹਨਾਂ ਦੇ ਖਿਲਾਫ ਸਾਡੀ ਲਗਾਤਾਰ ਜਿਹੜੇ ਹੈ ਉਹ ਮੁਹਿੰਮ ਜਾਰੀ ਹੈ। ਅਸੀਂ ਪਿਛਲੇ ਕੁਝ ਦਿਨਾਂ 'ਚ ਕਾਫੀ ਸਾਰੇ ਲੁੱਟਾਂ ਖੋਹਾਂ ਕਰਨ ਵਾਲੀ ਗੈਂਗਸ ਜਿਹੜੀ ਹੈ ਉਹ ਫੜੀ ਵੀ ਹੈਗੀ ਹੈ। ਕਨਾਲ ਕਲੋਨੀ ਵੀ ਐਫਆਈਆਰ ਰਜਿਸਟਰ ਹੋਈ ਹੈ, ਕੋਤਵਾਲੀ ਵੀ ਐਫਆਈਆਰ ਰਜਿਸਟਰ ਹੋਈ ਹੈ। ਉਸ ਤੋਂ ਪਹਿਲਾਂ ਸੀਆਈਏ ਸਟਾਫ ਨੇ ਵੀ ਰਾਹਗੀਰਾਂ ਤੋਂ ਲੁੱਟਾਂ ਖੋਹਾਂ ਕਰਨ ਵਾਲੇ ਇੱਕ ਗੈਂਗ ਫੜੀ ਸੀ ਤੇ ਉਹਨਾਂ ਨੂੰ ਆਹੀ ਮੈਸੇਜ ਹੈ ਕਿ ਬਈ ਕ੍ਰਾਈਮ ਕਰਨ ਵਾਲਿਆਂ ਦੇ ਖਿਲਾਫ ਸਾਡੀ ਜਿਹੜੀ ਹੈ ਸਖਤੀ ਪੂਰੀ ਆਉਣ ਵਾਲੇ ਇਸ ਸਾਲ ਦੇ ਵਿੱਚ ਵੀ ਪੂਰੀ ਜਿਹੜੀ ਹੈ ਉਹ ਜਾਰੀ ਰਹੂਗੀ।
ਕਿਉਂਕਿ ਦੇਖੋ, ਬਠਿੰਡਾ ਦੀ ਗੱਲ ਕਰੀਏ ਤਾਂ ਬਠਿੰਡਾ 'ਚ ਕਾਫੀ ਜਿਹੜੀ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ ਚੋਰ, ਤੇ ਬਠਿੰਡਾ ਵਾਸੀਆਂ 'ਚ ਕਾਫੀ ਜਿਹੜਾ ਰੋਸ਼ ਹੈ ਤੇ ਕਾਫੀ ਡਰ ਦਾ ਮਾਹੌਲ ਪਾਇਆ ਜਾ ਰਿਹਾ ਸਰ।
ਸਾਡੀ ਪੀਸੀਆਰ ਜਿਹੜੀ ਹੈ ਉਹ 24/7 ਐਕਟਿਵ ਨੇ। ਉਸ ਤੋਂ ਇਲਾਵਾ ਸਾਡੇ ਨਾਕੇ ਵੀ ਚੱਲਣ ਰਹੇ ਹੈ। ਅਸੀਂ ਕਾਫੀ ਐਫਰਟਸ ਕਰਨ ਰਹੇ ਹਾਂ ਜਿਹੜੀ ਚੋਰੀ ਦੀਆਂ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨਾ ਹੋਣ। ਜਿਹੜੀਆਂ ਵਾਰਦਾਤਾਂ ਹੋਣ ਰਹੀ ਹੈ ਉਹ ਵੀ ਅਸੀਂ ਟਰੇਸ ਕਰਨ ਰਹੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜਿੰਨੀਆਂ ਵੀ ਵਾਰਦਾਤਾਂ ਹੋਈ ਹੈ ਉਹਨਾਂ ਨੂੰ ਅਸੀਂ ਟਰੇਸ ਕਰਨ ਦੀ ਪੂਰੇ ਐਫਰਟਸ ਕਰਨ ਰਹੇ ਹਾਂ। ਉਹਨਾਂ ਨੂੰ ਅਸੀਂ ਜਲਦੀ ਟਰੇਸ ਕਰ ਲਵਾਂਗੇ ਤੇ ਸਾਡਾ ਮੇਨ ਫੋਕਸ ਆਹੀ ਹੈ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਕਿ ਜਿਹੜਾ ਕ੍ਰਾਈਮ ਹੈ, ਲੁੱਟਾਂ ਖੋਹਾਂ ਤੇ ਚੋਰੀਆਂ, ਉਹਨਾਂ ਨੂੰ ਪ੍ਰੀਵੈਂਟ ਕੀਤਾ ਜਾਏ। ਉਹਦੇ ਲਈ ਸਾਡੀ ਪੀਸੀਆਰ ਟੀਮਾਂ, ਥਾਣੇ ਦੀਆਂ ਗਸ਼ਤ ਪਾਰਟੀਆਂ, ਉਹ ਸਾਰੀਆਂ ਅਲਰਟ ਨੇ ਤੇ ਜਲਦੀ ਅਸੀਂ ਜਿਹੜੀ ਹੈ ਚੋਰੀ ਤੇ ਲੁੱਟ ਖੋਹ ਦੀ ਜਿਹੜੀ ਹੈ ਘਟਨਾਵਾਂ ਹੋ ਰਹੀ ਹੈ, ਇਹਨਾਂ ਨੂੰ ਔਰ ਇਹਨਾਂ ਤੇ ਠੱਲ੍ਹ ਪਾਵਾਂਗੇ।
ਸਰ, ਇੱਕ ਥਾਣਿਆਂ 'ਚ ਜਿਹੜਾ ਆਮ ਵਿਅਕਤੀ ਜਾਂਦਾ ਹੈਗਾ ਕੋਈ ਆਪਦੀ ਕੰਪਲੇਂਟ ਲੈ ਕੇ ਜਾਂ ਕੁਛ ਉਹਦੇ ਨਾਲ ਵਾਰਦਾਤ ਹੁੰਦੀ ਹੈ, ਤਾਂ ਉਹਨੂੰ ਸਹੀ ਤਰੀਕੇ ਨਾਲ, ਅਸੀਂ ਗੱਲਬਾਤ ਕੀਤੀ ਕਾਫੀ ਵਿਅਕਤੀਆਂ ਨਾਲ, ਉਹਨਾਂ ਨੂੰ ਟਰੀਟ ਕੀਤਾ ਨਹੀਂ ਜਾਂਦਾ ਸਹੀ। ਕੀ ਕਹਿਣਾ ਚਾਹੋਗੇ ਜਿਹੜੇ ਆਪਣੇ ਥਾਣਿਆਂ 'ਚ ਜਿਹੜੇ ਆਫੀਸਰ ਬੈਠੇ ਹੈਗੇ ਆ ਜਾਂ ਤੁਹਾਡੇ ਮੁਲਾਜ਼ਮ ਬੈਠੇ ਆ?
ਅਸੀਂ ਤਾਂ ਜਿੰਨਾ ਵੀ ਸਟਾਫ ਹੈਗਾ ਜ਼ਿਲ੍ਹੇ ਦਾ, ਸਾਰਿਆਂ ਨੂੰ ਵਾਰੀ-ਵਾਰੀ ਜਨਰਲ ਪਰੇਡ ਵੀ ਹੁੰਦੀ ਹੈ ਇੱਥੇ, ਕ੍ਰਾਈਮ ਮੀਟਿੰਗਾਂ ਵੀ ਹੁੰਦੀ ਹੈ। ਉਹਦੇ ਵਿੱਚ ਐਸਐਸਪੀ ਸਾਹਿਬ ਵੱਲੋਂ, ਸਾਰੇ ਅਫਸਰਾਂ ਵੱਲੋਂ ਆਹੀ ਹਦਾਇਤਾਂ ਹੈ ਕਿ ਪਬਲਿਕ ਦੇ ਨਾਲ ਆਪਣਾ ਵਤੀਰਾ ਜਿਹੜਾ ਹੈ ਉਹ ਵਧੀਆ ਰਹੇ। ਫੇਰ ਵੀ ਜਿੱਥੇ ਵੀ ਕੋਈ ਇਦਾਂ ਦੀ ਕੰਪਲੇਂਟ ਆਉਂਦੀ ਹੈ ਕਿ ਪਬਲਿਕ ਦੇ ਨਾਲ ਕੋਈ ਮਿਸਬਿਹੇਵ ਹੋਇਆ ਹੈ, ਉਹਦੇ ਖਿਲਾਫ ਜਿਹੜਾ ਡਿਪਾਰਟਮੈਂਟਲ ਐਕਸ਼ਨ ਹੈ ਉਹ ਲਿਆ ਜਾਂਦਾ ਹੈ। ਬਾਕੀ ਸਾਡੇ ਵੱਲੋਂ ਆਹੀ ਵਾਰੀ-ਵਾਰੀ ਹਦਾਇਤ ਹੈਗੀ ਹੈ ਕਿ ਵੀ ਪਬਲਿਕ ਦੇ ਨਾਲ ਵਤੀਰਾ ਚੰਗਾ ਰਹੇ ਤੇ ਹਿਊਮਿਲਿਟੀ ਤੇ ਕਰਟਸੀ ਹੋਣੀ ਚਾਹੀਦੀ ਹੈ।
ਦੋਸਤੋ, ਅਸੀਂ ਦਿਖਾਵਾਂਗੇ ਤੁਹਾਨੂੰ ਬਿਲਕੁਲ ਸੱਚ। ਤੁਸੀਂ ਦੇਖਦੇ ਰਹੋ Bharat Di Awaaz.